ਪਲਾਸਾ ਨੋ ਮਨੋਜ ਕੁਮਾਰ ਹਾਂਜੀ ਠੀਕ ਹੈ ਜੀ ਮੈਂ ਜ਼ੋਮੈਟੋ 'ਚ ਕੰਮ ਕਰਦਾ ਵਾਂ ਸਾਡੇ ਨਾਲ ਦੇਖੋ ਨਾ ਇੰਨੇ ਬੰਦੇ ਆ ਡੇਲੀ ਵਾਰ ਦਾਤਾ ਹੋ ਰਹੀਆਂ ਕਰੀ ਰਾਮ ਤੇਥੇ ਰੋੜ ਹੋ ਰਹੀ ਮਚੀਟੇ ਹੋ ਰਹੀ ਐ ਇਹ ਪੂਛ ਏਰੀਆ ਠੀਕ ਹੈ ਨਾ ਨੂੰ ਕਾਉਂਟ ਆਫ ਕੰਡਕਟਰ ਲੱਗਾ ਹੋਇਆ ਇਲੈਕਸ਼ਨ ਵਾਲਾ ਟਾਈਮ ਕਿੱਥੇ ਹੈ ਸਰਕਾਰ ਕਿੱਥੇ ਹੈ ਪੁਲਿਸ ਕਿੱਥੇ ਉਹ ਐਮਐਲਏ ਕਿੱਥੇ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਬਲ ਲਾਉ ਲਿਆਵਾਂਗੇ ਕੋਈ ਬਦਲਾਅ ਨਹੀਂ ਹੋ ਰਿਹਾ ਨੀਰਾ ਸਾਡੇ ਬੰਦਿਆਂ ਨਾਲ ਲੁੱਟ ਖੋਹ ਹੋ ਰਹੀ ਐ ਨਿੱਤ ਨਵੇਂ ਬੰਦਿਆਂ ਨਾਲ ਖੋਹ ਜਾਂਦੀ ਚਾਹੇ ਡਿਲੀਵਰੀ ਬੁਆਏ ਕੋਈ ਵੀ ਹੋਵੇ ਠੀਕ ਹੈ ਅਸੀਂ ਕਿਨੂੰ ਜਾ ਕੇ ਕਹੀਏ ਫਿਰ ਇਹਨਾਂ ਨੂੰ ਕਹੀਏ ਤੇ ਇਹ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ ਕਹਾਰੀ ਪੁਲਿਸ ਕੰਮ ਕਰ ਰਹੀ ਜਵਾਬ ਦੇਣ ਮੈਨੂੰ ਇੱਥੇ ਆ ਕੇ ਨਾਕਾ ਲੱਗਾ ਉਹ ਚੋਂ ਕਿੰਨਾ ਕੁ ਦੂਰ ਹੈਗਾ ਇੱਥੋਂ ਵਾਰ ਦਤਾ ਉਹ ਇੰਨੇ ਡੇਲੀ ਵਾਰ ਦਤ ਹੁੰਦੀ ਹੈ ਨਿਤ ਲੁੱਟ ਖੋ ਹੋ ਰਹੀ ਹੈ ਕਿੱਥੇ ਆਏ ਉਹ ਬੰਦੇ ਕੀ ਗੱਲ ਪੁਲਿਸ ਨੂੰ ਕਾਬੂ ਨਹੀਂ ਆਉਂਦਾ ਪੁਲਿਸ ਕਹਿੰਦਾ ਜੀ ਫਲੈਗ ਮਾਰਚ ਵੀ ਕਰਦੇ ਆ ਕਿੱਥੇ ਫਲੈਗ ਮਾਰਚ ਮੈਨੂੰ ਨਹੀਂ ਆਇਆ ਮੈਨੂੰ ਆ ਕੇ ਖੁੱਲੀ ਬਿਆਸ ਕਰ ਲੈਣ ਮੈਨਾਂ ਆ ਕੇ ਕਿਤੇ ਵੀ ਐਮਐਲਏ ਜਿਹੜਾ ਕਹਿੰਦਾ ਮੈਂ ਬਦਲਾਵ ਲਿਆਉਂਦਾ ਦੇਣ ਜਵਾਬ ਇੱਥੇ ਬੰਦਿਆਂ ਨਾਲ ਇਹ ਬੰਦੇ ਦਾ ਖੋਹ ਇਹ ਬੰਦੇ ਨੇ ਇੱਥੋਂ ਰੋਟੀ ਖਾਣੀ ਆਪਾਂ ਵੀ ਇੱਥੋਂ ਖਾਣੀ ਜੇ ਸਾਡੇ ਨਾਲ ਡੇਲੀ ਵਾਰ ਦਾ ਤਾਂ ਹੋਈਗੀ ਆਪਾਂ ਕਿੱਥੇ ਜਾਣਾ ਪੁਲਿਸ ਨੂੰ ਕੰਮ ਵੀ ਰਾਤ ਦਾ ਹੈਗਾ ਅਸੀਂ ਭਾਈ 24 ਘੰਟੇ ਕੰਮ ਕਰਦੇ ਆਂ ਮਨ ਲਕਿ ਸਾਡੇ ਨਾਲ ਵਾਰ ਦਾ ਤਾਂ ਡੇਲੀਆਂ ਆਉਣੀਆਂ ਹੀ ਹੈ ਕੰਮ ਨੂੰ 11 ਸੀ ਫੇਰੀ ਭੇਜੇ ਜਾਂਦਾ ਹਾਂ ਅੰਸ਼ੇ ਵੇਰੀਓ ਚੱਲ ਜੇ ਆਪਾਂ ਫੇਰ ਵੀ ਜਾਣੇ ਕੋਈ ਗੱਲ ਨਹੀਂ ਸਾਡਾ ਕੰਮ ਹੈਗਾ ਠੀਕ ਹੈ ਜੇ ਨਾ ਕਰੀ ਸਾਡਾ ਇਨਸੈਂਟਿਵ ਮਰ ਜਾਂਦੇ ਆਪਾਂ ਕੰਮ ਕਰਦੇ ਆਂ ਪੁਲੀਸ ਦੇ ਅਡਰ ਪੈਂਦੇ ਰਹੂ ਨਾ ਦੇਖੋ ਇੰਨਾ ਬੰਦਾ ਹੈਗਾ ਵਾ ਇਹਨੇ ਬੰਦਿਆਂ ਚ ਕਿੰਨੀਆਂ ਵਾਰੀ ਗਵਾਹਤਾਂ ਹੋਈਆਂ ਹੀ ਆਂ ਪੁਲ ਨਾ ਨੂੰ ਕਹਿੰਦੇ ਸੀ ਆਪਾਂ ਫਲੈਗ ਮਾਰਚ ਕਰਦੇ ਹਾਂ ਕਿੱਥੇ ਕਰਦੇ ਕਿੱਥੇ ਪੁਲਿਸ ਦੇ ਜੈਗਿੰਗ ਨਾ ਗਏ ਦੱਸੋ ਮੈਨੂੰ ਨਾ ਕਿ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੀਟ ਕੀਤੀ ਹੈ ਦਿੱਤੀ ਹੈ ਪਰ ਮੈਨੂੰ ਇੱਕ ਗੱਲ ਜਾਨਣਾ ਯਾਰ ਬੰਦੇ ਫੜਨ ਸਾਡੇ ਬੰਦਿਆਂ ਨੂੰ ਇਨਸਾਫ ਚਾਹੀਦਾ ਦੱਸੋ ਜੀ ਕੀ ਗੱਲ ਜੇ ਹੁਣ ਇਸ ਤੋਂ ਉੱਤੇ علاوہ ਕੋਈ ਕੰਮ ਨਹੀਂ ਗਾ ਜੇ ਇਲੈਕਸ਼ਨਾਂ ਦਾ ਟਾਈਮ ਆ ਜਾਂਦੇ ਐਮ ਐਲ اے ਚੋਕੇ ਆ ਜਾਂਦਾ ਜੀ ਹਰ ਨੋਇਆ ਵਾਰੋ ਕਿਸ ਕਰਕੇ ਇਹ ਜਿੰਨੇ ਬੰਦੇ ਕੰਮ ਕਰਦੇ ਉਹਨਾਂ ਨੇ ਡੇਲੀ ਵਾਰ ਦਾ ਤਾਂ ਹੁੰਦੀਆਂ ਉਹ ਕਿੱਥੇ ਜਵਾਬ ਦੇਣ ਦੱਸੋ ਮੈਨੂੰ ਇਹ ਬੰਦੇ ਕਿੱਥੇ ਜਾਣਗੇ ਹੁਣ ਮੈਂ ਹੀ ਕੰਮ ਕਰਦਾ ਮੇਰੀ 7 800 ਤੇ ਕਰੇਗੀ ਦਵਾਗਾ ਓਕੇ ਹੈਲੋ ਕਿਸ ਤਰ੍ਹਾਂ ਕਿੰਨੇ ਭਾਈ ਜੇ ਆਪਾਂ ਕੋਈ ਸੈਲਫ ਡਿਵਾਂਸਰ ਦੇ ਡੰਡਾ ਵੀ ਰੱਖ ਲੈਣਾ ਸਾਨੂੰ ਉਹ ਵੀ ਤੰਗ ਕੀਤਾ ਜਾਂਦਾ ਕਿ ਤੂੰ ਇਹ ਰੱਖਿਆ ਕਿਉਂ ਕਿਸ ਕੰਮ ਵਾਸਤੇ ਰੱਖਿਆ ਹੋਰ ਜਵਾਬ ਸੋ ਜਵਾਬ ਦਿਓ ਜੇ ਆਪਾਂ ਸੈਲਫ ਡਿਵਾਂਸਰਸ ਤੇ ਖੜੀ ਹੋਈਏ ਤਾਂ ਵੀ ਸਾਨੂੰ ਜਵਾਬ ਨਾ ਕਰੀਏ ਤਾਂ ਵੀ ਜਵਾਬ ਮਨ ਲੇ ਫਸਣਾ ਆਪ ਹੀ ਹੈ ਹਰ ਜਗ੍ਹਾ ਠੀਕ ਆ ਹਰ ਜਗ੍ਹਾ ਆਪਾਂ ਹੀ ਮਰੀਏ ਕੀ ਗੱਲ ਫੂਟ ਡਿਲੀਵਰੀ ਵਾਲਾ ਇਨਸਾਨ ਨਹੀਂ ਕਿ ਜਿਹੜਾ ਮਰਜ਼ੀ ਆਵੇ ਫੂਟ ਡਿਲੀਵਰੀ ਨੂੰ ਹੱਥ ਪਾ ਕੇ ਲੈ ਜਾਏ ਬੰਦੇ ਨੂੰ ਕੀ ਗੱਲ ਉਹਨਾਂ ਦੇ ਪਰਿਵਾਰ ਨਹੀਂ ਹੈਗੇ ਜਿਹੜੇ ਬੰਦੇ ਖੋਹ ਕਰਨ ਆਉਂਦੇ ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਕਿ ਇਹ ਬੰਦੇ ਕਿੰਨੀ ਮਿਹਨਤ ਆਪਾਂ 24 ਘੰਟੇ ਮਿਹਨਤ ਕਰ ਰਹੇ ਗਰਮੀਆਂ 'ਚ ਮਿਹਨਤ ਕਰਦੇ ਧੁੱਪੇ 'ਤੇ ਲੱਗੇ ਰਹਿੰਦੇ ਕਿਸ ਕਰਕੇ ਆਪਣਾ ਪਰਿਵਾਰ ਪਾਲਣਾ ਸਰ ਇਹ ਆਮ ਦਾਤਰ ਲੈ ਕੇ ਸਰ ਇਹ ਆਮ ਦਾਤਰ ਵੇਖੋ ਨਾ ਪੋਸ਼ ਏਰੀਆ ਹਤਿਆਲ ਲੈ ਕੇ ਆਣਾ ਪੁਲਿਸ ਕਹਿੰਦੀ ਆਪਾਂ ਕਾਬੂ ਕਰ ਰਹੇ ਕਿੱਥੇ ਕਾਬੂ ਕੀਤਾ ਮੈਨੂੰ ਦੱਸੋ ਸਰ ਇਹ ਆਮ ਹਤਿਆਲ ਲੈ ਕੇ ਆਏ ਆਖਿਰੋ ਕਿਸੇ ਨਾ ਕਿਸੇ ਰਸਤੇ ਆਏ ਨਾ ਕੋਈ ਬਾਹਰੋਂ ਦੇ ਨਹੀਂ ਆਏ ਉੱਟ ਕੇ ਇੱਥੋਂ ਹੀ ਆਏ ਨਾ ਕੀ ਗੱਲ ਨਾਕੇ ਨਹੀਂ ਗਏ ਪੁਲਿਸ ਦੇ ਕਿੱਥੇ ਨਾਕੇ ਲੱਗੇ ਮੈਨੂੰ ਦੱਸ ਦਿੰਨ ਸੀਸੀਟੀਵੀ ਕੈਮਰੇ ਨੇ ਉਹ ਇਹ ਕਿਹੜੀ ਵੱਡੀ ਗੱਲ ਹੈ ਕਿ ਦੱਸੋ ਮੈਨੂੰ ਪੁਲਸ ਵਾਸਤੇ ਅੱਜ ਤੱਕ ਰੰਜੀਤ ਵਾਲੇ ਦੀ ਬਲੌਗ ਦੇ ਵਿੱਚ ਜਿਹੜੀ Zomato ਕਰਮਚਾਰੀ ਨਾਲ ਸਨੈਕਿੰਗ ਹੋਈ ਹੈ ਉਹ ਕੀ ਮਾਮਲਾ ਕੀ ਹੈ ਅ Zomato ਕਰਮਚਾਰੀ ਦਾ ਪ੍ਰਿੰਸੀਪਲ ਹੈਗਾ ਜੀ ਉਹਨਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੇ ਇੱਕ ਜਿਹੜੀ ਬਾਈਕ ਹੈਗੀ ਉਹ ਖੋਹ ਹੋ ਗਈ ਹੈ ਜੀ ਤੇ ਉਹਦੇ ਉੱਤੇ ਆਪਾਂ ਉਹਨਾਂ ਦੇ ਬਿਆਨ ਲੈ ਕੇ ਇਹਦੇ ਅਫੇਅਰ ਰਜਿਸਟਰ ਕਰਕੇ ਜੀ ਕਾਰਵਾਈ ਅੰਦਰ ਵਿੱਚ ਲਿਆ ਰਹੇ ਆਂ ਜੀ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ ਹਾਂ ਜੀ ਇਹਨੇ ਸੀਸੀਟੀਵੀ ਫੁਟੇਜ ਵਗੈਰਾ ਅਗੇ ਜਿਹੜੇ ਆਪਾਂ ਏਰੀਆ ਦੇ ਖੰਗਾਲ ਰਹੇ ਆ ਅਗੇ ਪ੍ਰੋਸੀਡ ਕਰ ਰਹੇ ਆ ਜੀ ਇਹਦੇ ਵਿੱਚ ਲੱਗਦਾ ਨਹੀਂ ਥਾਣੇ ਦੇ ਲਾਗੇ 100 ਮੀਟਰ ਦੀ ਜੋੜੀ ਤੇ ਵੱਡੀ ਗੱਲ ਦਾ ਤੋਹ ਜਿੰਦੀ ਆ ਕੋਈ ਐਕਟ ਮੰਦਾ ਹੈ ਜੀ ਹਾਂ ਜੀ ਇਹਦੇ ਵਿੱਚ ਹੁਣ ਕਰ ਰਹੇ ਆ ਜੀ ਅਫੇਅਰ ਰਜਿਸਟਰ ਕਰਕੇ ਇਨਕਵੇਸ ਕਰਾਂਗੇ ਜੀ